ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤ ਵੇਲਾ ਜਿਹੜਾ ਇਨਸਾਨ ਹੈ ਜਦੋਂ ਨਾਮ ਜਪਦੇ ਹੋਏ ਬੜੇ ਆਨੰਦ ਦੇ ਵਿੱਚ ਪਰਮੇਸ਼ਰ ਨਾਲ ਜੁੜਦਾ ਅਮਰਤ ਰੂਪੀ ਨਾਮ ਨਾਲ ਜੁੜਦਾ ਉਹ ਵੇਲਾ ਵੀ ਅਮਰਤ ਵੇਲਾ ਵੀ ਜਿਸ ਵਕਤ ਵੀ ਇਹ ਇਨਸਾਨ ਪਰਮੇਸ਼ਰ ਨਾਲ ਜੁੜ ਗਿਆ ਉਹੀ ਅਮਰਤ ਵੇਲਾ ਮਨੁੱਖਾ ਜਨਮ ਵੀ ਅਮਰਤ ਵੇਲਾ ਸਵੇਰ ਦੇ ਵਕਤ ਨੂੰ ਵੀ ਅਮਰਤ ਵੇਲਾ ਕਿਹਾ ਤੋ ਮਹਾਰਾਜ ਕਹਿੰਦੇ ਜਿਹੜੇ ਜਾਗਦੇ ਨੇ ਉਹੀ ਦਾਤਾਂ ਲੈਂਦੇ ਨੇ ਪਹਿਲੇ ਪਹਿਰੇ ਫੁੱਲੜਾ ਫਲਪੀ ਪਛਾ ਰਾਤ ਜੋ ਜਗੰਨ ਲਹਨ ਸੇ ਸਾਈ ਕੰਨੂ ਦਾਤ ਪਹਿਲੇ ਪਹਿਰੇ ਫੁੱਲੜਾ ਜਿਹੜਾ ਬੂਟਾ ਹੁੰਦਾ ਉਹਨਾਂ ਨੂੰ ਪਹਿਲਾਂ ਫੁੱਲ ਲੱਗਦੇ ਨੇ ਫਿਰ ਪਿੱਛੋਂ ਫਲ ਲੱਗਦੇ ਨੇ ਪਹਿਲੇ ਪਹਿਰੇ ਪਹਿਲਾ ਪਹਿਰ ਕਿਹੜਾ ਸ਼ਾਮ ਦਾ ਜਦੋਂ ਰਹਿਰਾ ਸਭ ਕਰਦੇ ਆ ਉਦੋਂ ਫੁੱਲ ਲੱਗਦੇ ਨੇ ਫਲਪੀ ਪਛਾ ਰਾਤ 12 ਤੋਂ 3 ਵਜੇ ਦਾ ਜਿਹੜਾ ਸਮਾਂ ਉਹ ਬ੍ਰਹਮ ਹੁਰ ਦਾ ਸਮਾ ਉਦੋਂ ਜਦੋਂ ਆਪਾਂ ਜਪਜੀ ਸਾਹਿਬ ਕਰਦੇ ਆਂ ਮੂਲ ਮੰਤਰ ਕਰਦੇ ਆਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਆਂ ਉਦੋਂ ਫਿਰ ਫੜ ਲੱਗਦੇ ਨੇ ਮਹਾਰਾਜ ਕਹਿੰਦੇ ਉਸ ਵੇਲੇ ਜਿਹੜੇ ਜਾਗਦੇ ਨੇ ਉਹ ਦਾਤਾਂ ਲੈ ਕੇ ਜਾਂਦੇ ਨੇ ਸਤਗੁਰੂ ਜੀ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੂੰ ਉਹਨਾਂ ਦੇ ਮਾਤਾ ਜੀ ਮਾਤਾ ਤ੍ਰਿਪਤਾ ਜੀ ਪੁੱਛਦੇ ਕਹਿੰਦੇ ਪੁੱਤਰ ਤੇ ਜੇ ਤੇਰਾ ਕਿਸੇ ਹੋਰ ਕੰਮ ਦੇ ਵਿੱਚ ਨਹੀਂ ਦਿਲ ਲੱਗਦਾ ਤੈਨੂੰ ਮੈਂ ਹੱਟੀ ਖੋਲ ਦੇਨੀ ਆ ਤੇ ਹੱਟੀ ਤੇ ਬਹਿ ਜਾ ਕਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਮਾਤਾ ਮੇਰੀ ਹੱਟੀ ਖੋਲੀ ਹੋਈ ਆ ਮੈਂ ਹੱਟੀ ਖੋਲਦਾ ਪੁੱਤਰ ਕਿਹੜੇ ਵੇਲੇ ਖੋਲਦਾ ਤੂੰ ਹੱਟੀ ਮਾਤਾ ਜੀ ਸਵੇਰੇ 2 ਵਜੇ ਮੈਂ ਹੱਟੀ ਖੋਲਦਾ ਮਾਤਾ ਜੀ ਕਹਿੰਦੇ ਮੈਂ ਤਾਂ ਕੋਈ ਨਹੀਂ ਵੇਖੀ ਤੇ ਉਦੋਂ ਕੋਈ ਸੌਦਾ ਲੈਣ ਵੀ ਆਉਂਦਾ ਗਾਹਕ ਆਉਂਦਾ ਕੋਈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਮਾਤਾ ਜੀ ਕੋਈ ਵਿਰਲਾ ਹੀ ਆਉਂਦਾ ਜਗ ਮੈਂ ਉਤਮ ਕਾਢੀ ਆ ਵਿਰਲੇ ਕੇਈ ਕੇ ਕੋਟਨ ਮੈਂ ਨਾਨਕੁ ਨਾਰਾਇਣ ਜੇ ਚੀਤ ਕਹਿੰਦੇ ਮਾਤਾ ਜੀ ਮੈਂ 2 ਵਜੇ ਹੱਟੀ ਖੋਲ ਕੇ ਬਹਿਨਾ ਅੰਮ੍ਰਿਤ ਵੇਲੇ ਬ੍ਰਹਮ ਹੂਰਤ ਦੇ ਸਮੇਂ ਪਰ ਕੋਈ ਵਿਰਲਾ ਹੀ ਆਉਂਦਾ ਪਰ ਜਿਹੜਾ ਕੋਈ ਆਉਂਦਾ ਉਹ ਝੋਲੀਆਂ ਭਰਾ ਕੇ ਲੈ ਜਾਂਦਾ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ ਕਹਿੰਦੇ ਵੀ ਅੰਮ੍ਰਿਤ ਵੇਲੇ ਜਿਹੜੇ ਜਾਗਦੇ ਨੇ ਨਾ ਉਹ ਝੋਲੀਆਂ ਭਰਾ ਕੇ ਲੈ ਜਾਂਦੇ ਨੇ ਅੰਮ੍ਰਿਤ ਵੇਲਾ ਸਤਨਾਉ ਵਧਾਈ ਵਿਚਾਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਪ੍ਰਾਤਕਾਲ ਹਰਨਾਮ ਉਚਾਰੀ ਈ ਤੂਤ ਕੀ ਓਟ ਸਵਾਰੀ ਸਦਾ ਸਦਾ ਜਪੀਏ ਹਰਨਾਮ ਪੂਰਨ ਹੋਵੇ ਮਨ ਕੇ ਕਾਮ ਜਿਹੜਾ ਅੰਮ੍ਰਿਤ ਵੇਲੇ ਜਾ ਕੇ ਨਾਮ ਜਪਦਾ ਨਾ ਉਹਦਾ ਕੋਈ ਕੰਮ ਨਹੀਂ ਖੜਦਾ ਸਾਰੇ ਕੰਮ ਉਹਦੇ ਹੋ ਜਾਂਦੇ ਨੇ ਮਹਾਰਾਜ ਕਹਿੰਦੇ ਗੁਰ ਸਤਗੁਰ ਕਾ ਜੋ ਸਿੱਖ ਖਾਏ ਸੁ ਭਲ ਕੇ ਉਠੇ ਹਰਨਾਮ ਤੇ ਆਵੇ ਭਲਕਾ ਕਿਨੂੰ ਕਿਹਾ 12 ਤੋਂ 3 ਦਾ ਜਿਹੜਾ ਸਮਾਂ ਹੁੰਦਾ ਉਹ ਕਹਿੰਦੇ ਭਲਕਾ ਅੰਮ੍ਰਿਤ ਵੇਲਾ 12 ਤੋਂ 3 ਦਾ ਜਿਹੜਾ ਸਮਾਂ ਉਹ ਭਲਕੇ ਦਾ ਸਮਾਂ ਇਹਦੇ ਵਿੱਚ ਇਸ਼ਨਾਨ ਦੀ ਗੱਲ ਨਹੀਂ ਆਈ ਗੁਰਸਤਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠਰ ਨਾਮ ਤੇ ਆਵੇ ਇੱਥੇ ਨਾਮ ਦੀ ਗੱਲ ਕਹੀ ਹੈ ਸਾਧ ਸੰਗਤ ਉਸ ਵੇਲੇ 12 ਤੋਂ 3 ਇਸ਼ਨਾਨ ਦੀ ਗੱਲ ਨਹੀਂ ਨਾਮ ਦੀ ਉਸ ਵੇਲੇ ਨਾਮ ਜਪਣਾ ਚਾਹੀਦਾ ਮਹਾਰਾਜ ਕਹਿੰਦੇ ਭਲਕੇ ਤੋਂ ਬਾਅਦ ਪ੍ਰਭਾਤ ਹੁੰਦੀ ਹੈ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅਮਰ ਸਰਨ ਆਵੇ ਫਿਰ 3 ਤੋਂ 6 ਵਜੇ ਦਾ ਜਿਹੜਾ ਸਮਾਂ ਉਹ ਇਸ਼ਨਾਨ ਦਾ ਸਮਾਂ ਹੈ 12 ਤੋਂ 3 ਦਾ ਇਹ ਭਲਕੇ ਦਾ ਸਮਾਂ ਬ੍ਰਹਮ ਮੂਰਤ ਦਾ ਇਸ ਵੇਲੇ ਨਾਮ ਜਪਣਾ ਚਾਹੀਦਾ ਜਿਹੜਾ 3 ਤੋਂ 6 ਦਾ ਸਮਾਂ ਇਹ ਪ੍ਰਭਾਤ ਦਾ ਸਮਾਂ ਮਹਾਰਾਜ ਕਹਿੰਦੇ ਇਸ ਵੇਲੇ ਕਾਰਜ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਈ ਅਰੋਗਾ ਫਿਰ ਮਹਾਰਾਜ ਕਹਿੰਦੇ ਇਸ਼ਨਾਨ ਕਰਕੇ ਫਿਰ ਤੈਨ ਤੋਂ ਜਿਹੜਾ 6 ਵਜੇ ਦਾ ਸਮਾਂ ਇਸ ਵੇਲੇ ਪੰਜ ਬਾਣੀਆਂ ਜਾਪ ਕਰੋ ਸੁਖਮਨੀ ਸਾਹਿਬ ਦਾ ਜਾਪ ਕਰੋ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵਾ ਬੈਹਂਦਿਆਂ ਉੱਠਦਿਆਂ ਹਰਨਾਮ ਤੇ ਆਵੇ ਮਹਾਰਾਜ ਕਹਿੰਦੇ ਫਿਰ ਪੰਜ ਤੋਂ ਜਿਹੜਾ 6 ਵਜੇ ਦਾ ਸਮਾਂ ਫਿਰ ਆਸਾਜੀ ਦੀ ਵਾਰ ਦਾ ਸਮਾਂ ਸੋ ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤ ਵੇਲਾ ਨਾ ਇਹ ਸਾਹਮਣਾ ਚਾਹੀਦਾ ਜਿਹੜਾ ਅੰਮ੍ਰਿਤ ਵੇਲਾ ਸਾਹਮਣਾ ਤੇ ਉਹਨੂੰ ਫਿਰ ਮਹਾਰਾਜ ਕਹਿੰਦੇ ਘਾਟ ਨਹੀਂ ਕੋਈ ਆਉਂਦੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਪਿਛਲ ਰਾਤੀ ਸੱਦੜਾ ਨਾਮ ਖਸਮ ਕਾ ਲੇ ਖੀਨੇ ਛਤਰ ਸਰਾਇ ਚੇ ਦਿਸਣ ਰਥ ਪੀੜੇ ਇਹ ਅੰਮ੍ਰਿਤ ਵੇਲੇ ਜਾਗਣਾ ਬੜਾ ਔਖਾ ਪਰ ਜਿਹੜੇ ਜਾਗਦੇ ਨੇ ਨਾ ਮਹਾਰਾਜ ਕਹਿੰਦੇ ਸਿਰ ਤੇ ਛਤਰ ਝੁਲਦੇ ਨੇ ਤੇ ਰੱਥਾਂ ਦੀ ਸਵਾਰੀ ਹੁੰਦੀ ਐ ਦੇਖੋ ਕਬੀਰ ਸਾਹਿਬ ਗੰਗਾ ਦੇ ਕਿਨਾਰੇ ਅੰਮ੍ਰਿਤ ਵੇਲੇ ਰੋਜ਼ ਲੇਟਦੇ ਸੀ ਸਵਾਮੀ ਰਾਮਾਨੰਦ ਦਾ ਠੇਡਾ ਲੱਗਿਆ ਉਠ ਰਾਮ ਕੀ ਰਾਮ ਕਹੋ ਸੋ ਰਾਮਨਾਮ ਅੰਮ੍ਰਿਤ ਵੇਲੇ ਮਿਲਿਆ ਨਾ ਉਹਨਾਂ ਨੂੰ ਤੇ ਉਹ ਰਾਮਨਾਮ ਫਿਰ ਐਸਾ ਉਹਨਾਂ ਨੇ ਸੰਭਾਲਿਆ ਸਵਾਸ ਸਵਾਸ ਉਹ ਕਹਿੰਦੇ ਰੱਬ ਨਾਲ ਇੱਕ ਰੂਪ ਹੋ ਗਏ ਅਬ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੀ ਰਾਮ ਕਬੀਰਾ ਏਕ ਪਈ ਹੈ ਕੋ ਨਾ ਸਕਿਆ ਪਛਾਨੀ ਇਹ ਸਾ ਉਹਨਾਂ ਨੇ ਅਮਰਤ ਵੇਲਾ ਸਾਂਭਿਆ ਇਹ ਸਾ ਨਾਮ ਜਪਿਆ ਸਾਰਾ ਦਿਨ ਸਵਾਸ ਸਵਾਸ ਭਜਨ ਕੀਤਾ ਉਹ ਕਹਿੰਦੇ RAM ਦੇ ਕਬੀਰ ਚ ਕੋਈ ਫਰਕ ਨਹੀਂ ਰਹਿ ਗਿਆ ਸੋ ਸਾ ਸੰਗਤ ਅਮਰਤ ਵੇਲਾ ਸਾਂਭਣਾ ਚਾਹੀਦਾ 12 ਤੋਂ 3 ਜਿਹੜਾ ਇਹ ਨਾਮ ਜਪੋ ਜਿਹੜਾ 3 ਤੋਂ 6 ਦਾ ਸਮਾਂ ਇਹ ਪ੍ਰਭਾਤ ਦਾ ਇਹਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਸੁਖਮਨੀ ਸਾਹਿਬ ਆਸਾ ਦੀ ਵਾਰ ਉਹ ਬਾਣੀ ਨਾਲ ਜੁੜੀਏ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰਬਾਣੀ ਕਹੇ ਸੇਵਕ ਜਨਮਾਨੈ ਪ੍ਰਤਖ ਗੁਰੂ ਨਿਸਤਾਰੇ ਸੋ ਅਮਰਤ ਵੇਲਾ ਸਚਨਾਉ ਬੜਿਆਈ ਵਿਚਾਰ ਜਾਗਣਾ ਜਾਗਣਿਕਾ ਹਰ ਕੀਰਤਨ ਵਿੱਚ ਜਾਗਣਾ ਦੁਨੀਆ ਜਾਗਦੀ ਆ ਪਰ ਅਸਲੀ ਜਾਗਣਾ ਉਹ ਹੈ ਜਦੋਂ ਆਪਾਂ ਨਾਮ ਜਪ ਕੇ ਉਹ ਪਰਮੇਸ਼ਰ ਦੇ ਆਨੰਦ ਵਿੱਚ ਨਾਮ ਰਸ ਵਿੱਚ ਅਭੇਦ ਹੋ ਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ